ਨਵਾਂ ਸਾਲ ਚੜ੍ਹਨ ਵਾਲਾ, ਪਰ ਇਸ ਦੇ ਨਾਲ ਹੀ ਜਿਹੜਾ ਹੈਗਾ ਕਿਸਾਨ ਜਥੇਬੰਦੀਆਂ ਵੱਲੋਂ, ਸੂਬਾ ਸਰਕਾਰ ਹੋਵੇ ਭਾਵੇਂ ਕੇਂਦਰ ਸਰਕਾਰ ਹੋਵੇ, ਆਪਣੇ ਨਵੇਂ ਢੰਗ ਤਰੀਕਾ ਨਾਲ ਇਸ ਨਵੇਂ ਸਾਲ ਦੇ ਵਿੱਚ ਇਹਨਾਂ ਸਰਕਾਰਾਂ ਨੂੰ ਵਕਤ ਪਾਉਣ ਦੀ ਤਿਆਰੀ ਕਰ ਲਈ ਗਈ, ਕਿਉਂਕਿ ਕਿਸਾਨ ਅੰਦੋਲਨ ਦੌਰਾਨ ਜਿਹੜੀਆਂ ਰਹਿੰਦੀਆਂ ਮੰਗਾਂ ਸੀ, ਉਹ ਮੰਗਾਂ ਨੂੰ ਮਨਵਾਉਣ ਲਈ ਪਿਛਲੇ ਦਿਨੀ ਦਿੱਲੀ ਵਿਖੇ ਜਿਹੜੀਆਂ ਦੇਸ਼ ਭਰ ਦੀਆਂ ਜਿਹੜੀਆਂ ਹੈਗੀਆਂ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਵੱਡੀ ਮੀਟਿੰਗ ਕੀਤੀ ਗਈ ਆ। ਉਸ ਮੀਟਿੰਗ ਦੌਰਾਨ ਕੀ ਕੀ ਫੈਸਲੇ ਹੋਏ ਨੇ, ਸਾਡੇ ਨਾਲ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਮੌਜੂਦ ਨੇ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਸੂਬਾ ਪ੍ਰਧਾਨ ਨੇ, ਗੱਲਬਾਤ ਕਰ ਰਹੇ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਹੜੀ ਮੀਟਿੰਗ ਹੋਈ ਹੈ?
ਦੇਖੋ, ਮੀਟਿੰਗ ਸੀ ਸੰਯੁਕਤ ਮੋਰਚੇ ਦੀ ਮੀਟਿੰਗ 21 22 ਤਰੀਕ ਦੀ ਹੋਈ ਹੈ। ਪਹਿਲਾਂ ਇੱਕ ਦਿਨ ਐਨਸੀਸੀ ਦੀ ਮੀਟਿੰਗ ਹੋਈ ਹੈ, ਦੂਜੇ ਦਿਨ ਜਨਰਲ ਬਾਡੀ ਦੀ ਮੀਟਿੰਗ ਹੋਈ ਹੈ। ਉਹਦੇ ਵਿੱਚ ਦਿੱਲੀ ਮੋਰਚੇ ਨਾਲ ਮੰਗਾਂ ਜੁੜੀਆਂ ਹੋਈਆਂ ਸੀ ਜਿਹੜੀਆਂ, ਉਹਨਾਂ ਦੇ ਸੰਬੰਧ 'ਚ ਉਹ ਮੰਗਾਂ ਤੇ ਐਕਸ਼ਨ ਪਲਾਨ ਹੋਏ ਨੇ, ਜਿਹੜਾ 26 ਜਨਵਰੀ ਦਾ ਟਰੈਕਟਰ ਮਾਰਚ ਤੇ ਪੰਜਾਬ ਦੇ ਵਿੱਚ ਸੰਯੁਕਤ ਮੋਰਚੇ ਦੀ ਇੱਕ ਕਨਵੈਨਸ਼ਨ ਲੋਹੜੀ ਤੋਂ ਬਾਅਦ 14 ਤਰੀਕ ਤੋਂ ਬਾਅਦ, ਤੇ ਉਸ ਤੋਂ ਬਾਅਦ ਫਰਵਰੀ ਦੇ ਦੂਜੇ ਹਫ਼ਤੇ ਡੇਟ ਉਹਦੀ ਤੈਅ ਕਰਨੀ ਬਾਕੀ ਹੈ, 15 ਤੋਂ 20 ਤੱਕ ਕੋਈ ਵੀ ਡੇਟ ਹੋ ਸਕਦੀ ਹੈ। ਦਿੱਲੀ ਦਾ ਇੱਕ ਦਿਨ ਦਾ ਐਕਸ਼ਨ ਪਲਾਨ ਕੀਤਾ ਹੈ।
ਟਰੈਕਟਰ ਮਾਰਚ ਦੀ ਗੱਲ ਕੀਤੀ ਹੈ, ਕੀ ਇਹ ਦੇਸ਼ ਭਰ ਦੇ ਲਈ ਸਾਰਾ ਇੱਕੋ ਦਿਨ ਕੀਤਾ ਜਾਏਗਾ?
ਸਾਰੇ ਦੇਸ਼ 'ਚ ਇੱਕੋ ਦਿਨ 26 ਜਨਵਰੀ ਵਾਲੇ ਦਿਨ, ਕਿਉਂਕਿ 26 ਜਨਵਰੀ ਵਾਲੇ ਦਿਨ ਘੋਲ ਨੂੰ ਬੜੀ ਡਿਫੀਟ ਉੱਥੇ ਮਾਰਚ ਕੀਤਾ ਸੀ ਅਸੀਂ, ਤੇ ਉਸ ਯਾਦ ਤਾਜ਼ਾ ਕਰਦੇ ਹਾਂ ਅਸੀਂ ਉਸੇ ਦਿਨ ਤੇ ਸਾਰੇ ਪੰਜਾਬ ਦੇ ਵਿੱਚ ਉਹਨਾਂ ਹੀ ਮੰਗਾਂ ਨੂੰ ਲੈ ਕੇ ਹਿੰਦੁਸਤਾਨ ਦੇ ਵਿੱਚ ਪੂਰੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਉਸ ਦਿਨ ਦੇ ਮਾਰਚ ਹੋਣਗੇ।
ਪ੍ਰਧਾਨ ਜੀ, ਗੱਲ ਕਰੀਏ, ਲਗਾਤਾਰ ਤੁਸੀਂ ਸੰਘਰਸ਼ ਦੇ ਰਾਹ ਪਏ ਹੋਏ ਆ, ਕਿਸਾਨੀ ਹੱਕਾਂ ਦੀ ਗੱਲ ਕਰ ਰਹੇ ਹੋ ਤੁਸੀਂ, ਪਰ ਜੇਕਰ ਸੂਬਾ ਸਰਕਾਰ ਜਾਂ ਕੇਂਦਰ ਸਰਕਾਰ ਦੀ ਕਨੀ ਆਪਾਂ ਗੱਲ ਕਰੀਏ, ਭਰੋਸਾ ਜ਼ਰੂਰ ਦਿੱਤਾ ਜਾਂਦਾ ਪਰ ਕਿਸਾਨ ਦੀ ਬਾਂਹ ਨਹੀਂ ਫੜੀ ਜਾਂਦੀ।
ਰੌਲਾ ਤਾਂ ਇਹੀ ਹੈ ਗੱਲ ਦਾ। ਅਸਲ 'ਚ ਗੱਲਾਂ ਜਦੋਂ ਪਹਿਲੀ ਵਾਰ ਸਾਡੀ ਭਗਵੰਤ ਮਾਨ ਸਾਹਿਬ ਨਾਲ ਮੀਟਿੰਗ ਹੋਈ ਹੈ, ਅਸੀਂ ਮਾਨ ਸਾਹਿਬ ਨੂੰ ਇਹ ਕਿਹਾ ਸੀ, ਨਰਮੇ ਦੀ ਸੁੰਡੀ ਦੇ ਮਾਮਲੇ ਦੀ ਗੱਲ ਕੀਤੀ, ਉਹਨਾਂ ਨੇ ਕਿਹਾ ਮੁਕਤਸਰ ਦਾ ਮਾਮਲਾ ਇੰਨੇ ਕੁ ਏਕੜ ਦਾ ਹੈ, ਇਹ ਦਬਾ ਦਾਂਗੇ, ਜੇ ਤਾਂ 66 67 ਕਰੋੜ ਦੀ ਰਾਸ਼ੀ ਹੈ, ਇਹ ਅਸੀਂ ਵੰਡਵਾ ਦਾਂਗੇ, ਐਡੀ ਗੱਲ ਨਹੀਂ, ਇਹ ਤਾਂ ਕੋਈ ਗੱਲ ਨਹੀਂ, ਮਸਲਾ ਹੱਲ ਹੋ ਗਿਆ ਜੀ। ਅਸੀਂ ਮਾਨ ਸਾਹਿਬ ਨੂੰ ਕਿਹਾ ਸੀ ਵੀ ਗੱਲਾਂ ਨਾਲ ਨਹੀਂ ਠੀਕ ਹੋਣਾ ਜੀ, ਸਾਡੇ ਨਾਲ ਸਿਰਫ ਗੱਲ ਉਨੀ ਕਰੋ ਜਿੰਨੀ ਤੁਸੀਂ ਪੂਰੀ ਕਰ ਦੋ। ਪਰ ਮੈਨੂੰ ਲੱਗਦਾ ਵੀ ਹੁਣ ਤੱਕ ਲਟਕੀ ਗਿਆ, ਉਹਦੇ ਪਿੱਛੋਂ ਕਿੰਨੇ ਧਰਨੇ ਲੱਗੇ, ਡੀਸੀ ਦਫ਼ਤਰਾਂ ਦੇ ਘਿਰਾਓ ਹੋਏ, ਉਹ ਕੁਛ ਵੰਡਿਆ ਗਿਆ, ਕੁਛ ਅਜੇ ਵੀ ਉਹਦੇ 'ਚ ਬਾਕੀ ਹੈ। ਇਸ ਕਰਕੇ ਜਿਹੜੀਆਂ ਹੁਣ ਤੱਕ ਮੈਨੂੰ ਲੱਗੀ ਵੀ ਸਾਡਾ ਨਕਸ਼ਾ ਇਹ ਬਣ ਗਿਆ ਪੰਜਾਬ ਸਰਕਾਰ ਦਾ ਸਾਨੂੰ ਵੀ ਪੰਜਾਬ ਸਰਕਾਰ ਨੇ ਕਦੇ ਕਿਸੇ ਨੂੰ ਐ ਨਹੀਂ ਕਿਹਾ ਵੀ ਅਸੀਂ ਆਹ ਤੁਹਾਡੀ ਮੰਗ ਪੂਰੀ ਆ ਕਰਦੇ ਨਹੀਂ, ਚਾਹੇ ਅਧਿਆਪਕ ਹੋਣ, ਚਾਹੇ ਬਿਜਲੀ ਕਾਮੇ ਹੋਣ, ਚਾਹੇ ਮਜ਼ਦੂਰ ਹੋਣ, ਚਾਹੇ ਕਿਸਾਨ ਜਥੇਬੰਦੀਆਂ, ਵੱਖ-ਵੱਖ ਜਥੇਬੰਦੀਆਂ ਦੇ ਅੱਡ ਅੱਡ ਮੀਟਿੰਗਾਂ ਹੁੰਦੀਆਂ ਨੇ, ਪਰ ਮੈਨੂੰ ਨਹੀਂ ਲੱਗਦਾ ਵੀ ਕੋਈ ਸੈਟਿਸਫਾਈ ਹੈ ਉਹਨਾਂ ਗੱਲਾਂ ਤੋਂ। ਇਸ ਕਰਕੇ ਪੰਜਾਬ ਸਰਕਾਰ ਨੂੰ ਜਿਹੜੀਆਂ ਵੀ ਮੰਗਾਂ ਫੜਨੀਆਂ ਚਾਹੀਦੀਆਂ ਨੇ ਉਹ ਫੌਰੀ ਪੂਰੀਆਂ ਕਰਨ ਦਾ ਮਸਲਾ, ਜਾਂ ਕਹੇ ਵੀ ਯਾਰ ਇਹ ਇੰਨਾ ਚਿਰ ਨਹੀਂ ਹੋ ਸਕਦੀਆਂ, ਇੰਨੀ ਗੱਲ ਐ ਨਹੀਂ ਹੋ ਸਕਦੀ। ਆ ਜਿਹੜੀ ਅੱਜ ਅਸੀਂ ਤੁਹਾਡੇ ਕੋਲ ਮੀਟਿੰਗ ਕੀਤੀ ਹੈ, ਇਹ ਇੱਕ ਅੱਜ ਤੋਂ 2 ਸਾਲ ਪੁਰਾਣੀ ਗੱਲ ਕਰਦੇ ਹਾਂ ਅਸੀਂ, ਮਾਰਚ ਦੇ ਵਿੱਚ 2 ਸਾਲ ਹੋ ਜਾਣਗੇ ਉਹਨੂੰ। ਸਰਕਾਰ ਨਾਲ ਖੇਤੀ ਨੀਤੀ ਦੀ ਗੱਲ ਕੀਤੀ ਸੀ, ਖੇਤੀ ਨੀਤੀ ਤੇ ਹੁਣ ਗੱਲ ਹੀ ਨਹੀਂ ਕਰ ਰਹੇ ਕੋਈ।
ਬੇਸਿਕਲੀ ਜਿਹੜੀ ਬੁਨਿਆਦੀ ਜੜ ਹੈ, ਜੇ ਖੇਤੀ ਸੰਕਟ ਨੂੰ ਕੱਢਣਾ ਹੈ ਤਾਂ ਉਹਦਾ ਬੁਨਿਆਦ ਚੱਕੋ, ਉਹਦੀ ਬੇਸਿਕਲੀ ਹੱਲ ਸਮੱਸਿਆ ਦੇਖੋ ਕਿਤੇ। ਬੇਸਿਕਲੀ ਸਮੱਸਿਆ ਨੂੰ ਜਦੋਂ ਹੱਥ ਪਾਓਗੇ ਤੁਸੀਂ, ਫਿਰ ਉਹਦੀ ਸਮੱਸਿਆ ਵੀ ਨਿਕਲੂ, ਜੇ ਕੋਈ ਸਿੰਸੀਅਰ ਹੈ ਇਹਦੀ ਸਮੱਸਿਆ ਦੇ ਹੱਲ ਕਰਨ ਦੀ ਖਾਤਰ।
ਉਗਰਾਹਾਂ ਸਾਹਿਬ, ਗੱਲ ਕਰੀਏ ਹੁਣ ਜਿਹੜੀ ਤੁਸੀਂ ਸੰਘਰਸ਼ ਦੇ ਰਾਹ ਤਾਂ ਤੁਰੀ ਪਏ ਹੋ, 2024 ਦੀਆਂ ਚੋਣਾਂ ਨੇੜੇ ਨੇ, ਕੀ ਉਹਨਾਂ ਚੋਣਾਂ ਨੂੰ ਲੈ ਕੇ ਤੁਹਾਡੇ ਵੱਲੋਂ ਇਹੋ ਜਿਹੇ ਕਦਮ ਚੁੱਕੇ ਜਾ ਰਹੇ ਨੇ ਵੀ ਸਰਕਾਰ ਦਬਾਅ ਹੇਠ ਆ ਕੇ ਤੁਹਾਡੀਆਂ ਮੰਗਾਂ ਮੰਨੇ?
ਅਸੀਂ ਕਿਹੜਾ ਕੋਲ ਚੋਣਾਂ ਦਾ ਕੋਈ ਪੋਲੀਟੀਕਲ ਬੈਨੀਫਿਟ ਲੈਣਾ ਹੈ? ਨਾ ਅਸੀਂ ਇਲੈਕਸ਼ਨ ਲੜਨੀ ਹੈ, ਨਾ ਅਸੀਂ ਕਿਸੇ ਦੀ ਸਪੋਰਟ ਕਰਨੀ ਹੈ। ਹਾਂ, ਇਹ ਠੀਕ ਹੈ ਤੁਹਾਡੀ ਗੱਲ, ਚੋਣਾਂ ਵੇਲੇ ਉਹਨਾਂ ਨੇ ਲੋਕਾਂ ਕੋਲੇ ਜਾਣਾ ਹੈ ਤਾਂ ਅਸੀਂ ਵੀ ਲੋਕਾਂ ਕੋਲੇ ਜਾਣਾ ਹੈ। ਅਸੀਂ ਲੋਕਾਂ ਨੂੰ ਦੱਸਣਾ ਵੀ ਭਾਈ ਆਹ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਹੁਣ ਤੱਕ ਤੁਹਾਡੇ ਕੋਲ ਨਹੀਂ ਆਏ। ਲੋਕ ਕੀ ਫੈਸਲਾ ਕਰਦੇ ਨੇ, ਅਸੀਂ ਉਹਨਾਂ ਨੂੰ ਕੁਝ ਕਹਿ ਨਹੀਂ ਸਕਦੇ। ਅਸੀਂ ਕਦੇ ਨਹੀਂ ਕਹਾਂਗੇ ਵੀ ਇਹਨਾਂ ਨੂੰ ਹਰਾ ਦਿਓ, ਇਹਨਾਂ ਨੂੰ ਜਿਤਾ ਦਿਓ। ਸਾਡੇ ਵਾਸਤੇ ਸੰਘਰਸ਼ ਹੈ, ਸਾਡੇ ਵਾਸਤੇ ਲੜਾਈ ਹੈ, ਸਾਡੇ ਵਾਸਤੇ ਤਾਂ ਇਹ ਸਾਡੀਆਂ ਮੰਗਾਂ। ਅਸੀਂ ਇਹ ਕਹਿੰਦੇ ਹਾਂ ਵੀ ਕਿਰਤ ਕਰਨ ਵਾਲੇ ਲੋਕਾਂ ਦੇ ਹੱਥਾਂ ਨੂੰ ਕੰਮ ਦਿਓ। ਉਹ ਕੰਮ ਮੰਗਦੇ ਨੇ, ਸੋਤੋਂ ਆਟਾ ਦਾਲ ਫਰੀ ਨਹੀਂ ਮੰਗਦੇ, ਸੋਤੋਂ ਸਹੂਲਤਾਂ ਅਸੀਂ ਫਰੀ ਨਹੀਂ ਮੰਗੀਆਂ। ਸਾਨੂੰ ਤੁਸੀਂ ਕੰਮ ਦਿਓ, ਅਸੀਂ ਖਰੀਦਾਂਗੇ। ਸਾਨੂੰ ਸਸਤੀਆਂ ਦੇ ਦਿਓ, ਸਾਨੂੰ ਤੁਸੀਂ ਵਿੱਦਿਆ ਸਸਤੀ ਕਰ ਦਿਓ, ਸਾਨੂੰ ਇਲਾਜ ਸਸਤਾ ਕਰ ਦਿਓ, ਸਾਨੂੰ ਬੱਸਾਂ ਦੇ ਕਿਰਾਏ ਸਸਤੇ ਕਰ ਦਿਓ, ਸਾਡੀ ਇਹ ਮਹਿੰਗਾਈ ਹੈ ਜਿਹੜੀ ਇਹ ਘਟਾ ਦਿਓ, ਗੈਸ ਸਿਲੰਡਰ ਸਸਤੇ ਕਰ ਦਿਓ, ਸਾਨੂੰ ਬੇਰੁਜ਼ਗਾਰੀ ਦਾ ਭੱਤਾ ਦੇ ਦਿਓ, ਸਾਨੂੰ ਬੁਢਾਪਾ ਪੈਨਸ਼ਨਾਂ ਦੇ ਦਿਓ, ਸਾਨੂੰ ਫਸਲਾਂ ਮਾਰਾਂ ਦਾ ਨੁਕਸਾਨ ਦੇ ਦਿਓ, ਖੇਤੀ ਨੂੰ ਘਾਟੇ ਚੋਂ ਕੱਢ ਦਿਓ। ਆਹ ਸਾਡੀਆਂ ਮੰਗਾਂ ਨੇ, ਅਸੀਂ ਫਰੀ ਤਾਂ ਕੁਛ ਮੰਗਿਆ ਨਹੀਂ। ਕਿਸੇ ਫਿਲਾਸਫਰ ਨੇ ਕਿਹਾ ਹੈ, ਕਹਿੰਦਾ ਭੁੱਖੇ ਨੂੰ ਰੋਟੀ ਦੇਣ ਨਾਲ ਭੁੱਖੇ ਦੀ ਬੁਨਿਆਦੀ ਸਮੱਸਿਆ ਦਾ ਹੱਲ ਨਹੀਂ ਹੋਇਆ। ਜੇ ਉਹਨੂੰ ਰੋਟੀ ਦੇਣੀ ਹੈ ਨਾ ਪੱਕੇ ਤੌਰ ਤੇ, ਤਾਂ ਉਹਦੇ ਹੱਥਾਂ ਨੂੰ ਕੰਮ ਦਿਓ। ਇਹ ਸਾਡੀ ਮੰਗ ਹੈ।
26 ਨੂੰ Tractor March ਦੇਖਣ ਨੂੰ ਮਿਲੂਗਾ ਫਿਰ?
ਬਿਲਕੁਲ, ਸਾਰੇ ਪੰਜਾਬ 'ਚ ਹੋਊਗਾ ਜੀ, ਸਾਰੇ ਹਿੰਦੁਸਤਾਨ 'ਚ ਹੋਊਗਾ।
ਸੋ ਇਹ ਸਨ ਜੋਗਿੰਦਰ ਸਿੰਘ ਉਗਰਾਹਾਂ, ਜਿਨ੍ਹਾਂ ਨੇ 2024 ਨਵੇਂ ਸਾਲ ਦੇ ਦੌਰਾਨ ਜਿਹੜੀ ਸੰਘਰਸ਼ ਦੀ ਇੱਕ ਨਵੀਂ ਨੀਤੀ ਜਿਹੜੀ ਤਿਆਰ ਕੀਤੀ ਗਈ ਹੈ ਸੰਯੁਕਤ ਕਿਸਾਨ ਮੋਰਚੇ, ਉਹਨਾਂ ਸੰਬੰਧੀ ਵਿਸਥਾਰ ਨਾਲ ਜਿਹੜੀ ਜਾਣਕਾਰੀ ਦਿੱਤੀ ਹੈ। ਆਉਂਦੇ ਦਿਨਾਂ ਦੇ ਵਿੱਚ ਇਹਨਾਂ ਵੱਲੋਂ ਰਹਿੰਦੀਆਂ ਮੰਗਾਂ ਮਨਵਾਉਣ ਲਈ ਜਿਹੜਾ ਹੈਗਾ ਦੇਸ਼ ਭਰ ਦੇ ਵਿੱਚ ਇੱਕ ਲੰਮਾ ਸੰਘਰਸ਼ ਸ਼ੁਰੂ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ETV Bharat ਲਈ ਬਠਿੰਡਾ ਤੋਂ ਅਮਨਦੀਪ ਗੋਸਲ ਦੀ ਰਿਪੋਰਟ।